ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਲਵ ਫੋਰਐਵਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਤੁਸੀਂ ਲਵ ਫੋਰਐਵਰ ਚੈਨਲ ਤੇ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਬੈਲ ਵਾਲੇ ਆਈਕਨ ਤੇ ਕਲਿੱਕ ਕਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਲਵ ਫੋਰਐਵਰ ਚੈਨਲ 'ਚ ਤੁਹਾਡਾ ਸਵਾਗਤ ਹੈ। ਦੋਸਤੋ, ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਸਾਡੇ ਪੰਜਾਬੀ Singer Dilpreet Dhillon ਤੇ ਉਹਨਾਂ ਦੀ Wife ਦੀ ਹੈ। ਦੋਸਤੋ, ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ ਕਿ ਸਾਡੇ ਚੈਨਲ ਤੇ ਉਹਨਾਂ ਦੀ ਇੱਕ ਵਿਆਹ ਦੀ ਵੀਡੀਓ ਪਾਈ ਗਈ ਸੀ ਤੇ ਦੋਸਤੋ, ਉਹਨਾਂ ਦਾ ਵਿਆਹ 14 ਜਨਵਰੀ ਦੀ ਸ਼ਾਮ ਨੂੰ ਹੋਇਆ ਸੀ ਤੇ ਉਹਨਾਂ ਨੇ ਆਪਣੇ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਪਣੀ ਫੋਟੋ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਆਪਣੀ ਘਰਵਾਲੀ ਨਾਲ ਅਪਲੋਡ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਜੋੜੀ ਲੱਗਦੀ ਪਈ ਏ ਤੇ ਸਾਡੀਆਂ ਦੁਆਵਾਂ Dilpreet Dhillon ਤੇ ਉਹਨਾਂ ਦੀ ਪਤਨੀ ਦੇ ਨਾਲ ਆ ਕਿ ਉਹ ਸਦਾ ਹੀ ਖੁਸ਼ ਰਹਿਣ ਤੇ ਰੱਬ ਉਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਸਾਡਾ ਲਵ ਫੋਰਐਵਰ ਚੈਨਲ ਵੀ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹੈ ਉਹਨਾਂ ਦੇ ਵਿਆਹ ਦੀਆਂ। ਤੇ ਦੋਸਤੋ, ਤੁਸੀਂ ਦੇਖਿਆ ਹੀ ਸੀ ਕਿ ਪਿੱਛੇ ਜੇ ਉਹਨਾਂ ਦਾ ਕਾਫੀ ਗਾਣਾ ਚੱਲਿਆ ਸੀ, ਸਾਡੇ ਮੁੰਡੇ ਦਾ ਵਿਆਹ। ਤੇ ਦੋਸਤੋ, ਆਪਾਂ ਚਾਹੁੰਦੇ ਹਾਂ ਕਿ ਹੁਣ ਵੀ ਉਹਨਾਂ ਦੇ ਗਾਣੇ ਬਹੁਤ ਹੀ ਵਧੀਆ ਵਧੀਆ ਆਉਣ ਤੇ ਉਹ ਤਰੱਕੀਆਂ ਕਰਨ। ਸੋ ਦੋਸਤੋ, ਤੁਸੀਂ ਦੇਖ ਲਈ ਹੈ ਉਹਨਾਂ ਦੀ ਤਸਵੀਰ ਜੋ ਉਹਨਾਂ ਨੇ ਹੁਣ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਸੋ ਇਸ ਦੇ ਨਾਲ ਹੀ ਵੀਡੀਓ ਖਤਮ ਹੁੰਦੀ ਹੈ। ਸਾਨੂੰ ਦਿਓ ਇਜਾਜ਼ਤ, ਜਲਦੀ ਨਵੀਂ ਖਬਰ ਨਾਲ ਤੁਹਾਨੂੰ ਮਿਲਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।